ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ 37 ਇੰਚ ਬਾਟਮ ਤਿਆਰ ਦੀ ਤੁਹਾਨੂੰ ਵੀਡੀਓ ਦੇਵਾਂਗੇ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਹੁਣ ਇਹਨਾਂ ਦੀ 37 ਇੰਚ ਬਾਟਮ ਤਿਆਰ ਹੈ ਜੀ, ਠੀਕ ਹੈ। ਤਾਂ ਆਪਾਂ ਸਭ ਤੋਂ ਪਹਿਲਾਂ ਕੱਪੜਾ ਚੈੱਕ ਕਰ ਲਿਆ, ਝਰਖੀ ਵਗੈਰਾ, ਟੋਕ ਵਗੈਰਾ, ਉਹ ਆਪਾਂ ਹਰੇਕ ਵੀਡੀਓ ਵਿੱਚ ਤੁਹਾਨੂੰ ਦੱਸਦੇ ਹੁੰਦੇ ਆ ਵੀ ਉਹਨੂੰ ਚੈੱਕ ਕਰ ਲਿਆ ਕਰੋ, ਠੀਕ ਹੈ ਜੀ। ਉਹ ਆਪਣਾ ਚੈਕਿੰਗ ਹੋਇਆ ਵਾ। ਤਾਂ ਹੁਣ ਤੁਸੀਂ ਇਹਨਾਂ ਨੂੰ ਕੀ ਕਰਨਾ ਗਾ, ਇਸ ਤੇ ਪਹਿਲਾਂ ਪੁੱਠੇ ਸਿੱਧੇ ਦੀ ਮਾਰਕਿੰਗ ਜ਼ਰੂਰ ਕਰ ਲਿਆ ਕਰੋ। ਨਾ ਕੱਪੜਾ ਤਾਂ ਘੱਟ ਪਤਾ ਲੱਗਦਾ ਹੁੰਦਾ, ਜਿਹੜੀ ਸੌਫਟ ਕਾਟਨ ਹੁੰਦੀ ਆ, ਦੇਖੋ ਆ ਪਲੇਨ ਆ ਨਾ ਆਹ ਗਾ, ਤੇ ਇਹਦੀ ਮਾਰਕਿੰਗ ਕਰ ਲਓ ਸਭ ਤੋਂ ਪਹਿਲਾਂ ਇਸ ਤਰ੍ਹਾਂ। ਇਸ ਤਰ੍ਹਾਂ ਪੁੱਠੀ ਸਿੱਧੀ ਦੀ ਮਾਰਕਿੰਗ ਜ਼ਰੂਰ ਕਰ ਲਿਆ ਕਰੋ। ਜੋ ਕਲਰ ਲਾਈਟ ਸ਼ੇਡ ਹੁੰਦੇ ਆ ਨਾ, ਉਹਨਾਂ 'ਚ ਬੰਦਾ ਆਟੋਮੈਟਿਕਲੀ ਕਈ ਵਾਰ ਹੋ ਜਾਂਦਾ ਗਾ, ਠੀਕ ਹੈ ਜੀ। ਇਸ ਤਰ੍ਹਾਂ ਇਹਨਾਂ ਦੀ ਮਾਰਕਿੰਗ ਕਰ ਲੈਣੀ ਹੈ ਪਹਿਲਾਂ। ਇਹ ਪੁੱਠੀ ਸਾਈਡ ਮਾਰਕਿੰਗ ਕਰ ਰਹੀ ਹਾਂ ਮੈਂ, ਠੀਕ ਹੈ ਜੀ। ਉਹਨਾਂ ਤੁਸੀਂ ਸਿੱਧੀ ਸਾਈਡ ਕਰਨ ਲੱਗ ਜਾਓ। ਵੈਸੇ ਤਾਂ ਮਾਰਕਿੰਗ ਕੱਚੀ ਹੁੰਦੀ ਹੈ, ਉੱਤਰ ਜੂ ਜੇ ਸਿੱਧੀ ਵੀ ਕਰ ਲਈ ਤਾਂ। ਹੱਸ ਰਹੇ ਹਾਂ ਆਪਾਂ ਤੁਹਾਨੂੰ, ਠੀਕ ਹੈ ਜੀ। ਇਸ ਤਰ੍ਹਾਂ ਪੁੱਠੇ ਪਾਸੇ ਮਾਰਕਿੰਗ ਕਰ ਲੈਣੀ ਹੈ ਇਹਦੀ। ਮਾਰਕਿੰਗ ਕਰਨ ਤੋਂ ਬਾਅਦ ਇਹਨੂੰ ਫੋਲਡਿੰਗ ਕਰਨਾ ਇਸ ਤਰ੍ਹਾਂ। ਇਹ ਕਿੱਲਾ ਸਿੰਗਲ ਪੱਲਾ ਨਾ, ਇਸ ਤਰ੍ਹਾਂ ਫੋਲਡਿੰਗ ਕਰ ਲੈਣੀ ਹੈ ਇਸ ਤਰ੍ਹਾਂ, ਠੀਕ ਹੈ ਜੀ। ਆਹ ਲਓ, ਫੋਲਡਿੰਗ ਕਰਨ ਤੋਂ ਬਾਅਦ ਇਸ ਤਰ੍ਹਾਂ। ਅੱਛਾ, 37 ਇੰਚ ਆ ਤਿਆਰ ਬਾਟਮ, ਤਾਂ ਆਪਾਂ ਇਹਨੂੰ ਪਹੁੰਚਾ ਉਤਾਰਾਂਗੇ 33 ਇੰਚ। ਆ ਲਓ ਜੀ, 33 ਇੰਚ। ਇਸ ਤਰ੍ਹਾਂ ਦੂਹਰਾ ਕਰ ਲੈਣਾ। ਆਹ ਕੰਨੀ ਉਤਾਰਾਂਗੇ ਆਪਾਂ, ਠੀਕ ਹੈ ਜੀ। ਕੰਨੀ ਪਾਸੇ ਮਾਰਜਨ ਰੱਖਦੇ ਹੋਏ ਫਿਰ ਕਟਿੰਗ ਕਰਾਂਗੇ। ਆ ਲਓ, 33 ਇੰਚ ਉਤਾਰ ਲਓ ਜੀ। ਜੇ ਤੁਸੀਂ ਇਹਦੇ 'ਚ 1.5 ਇੰਚ ਦੀ ਕਾਟ ਉੱਪਰ ਪਾਓਗੇ ਤਾਂ 34 ਇੰਚ ਉਤਾਰ ਸਕਦੇ ਆ। ਬੈਲਟ 5 ਇੰਚ ਪਾਉਣੀ ਆ, 7 ਇੰਚ ਪਾਉਣੀ ਆ। ਵੈਸੇ 5 ਜਾਂ 4 ਇੰਚ ਬੈਲਟ ਤਿਆਰ ਰੱਖੋਗੇ ਤਾਂ ਬਾਟਮ ਬਿਲਕੁਲ ਸਹੀ ਰਹਿੰਦੀ ਹੈ। ਜੇ ਆਪਾਂ ਬਾਟਮ ਦੀ ਬੈਲਟ ਜੋ ਵੱਧ ਕਰ ਦਿੰਦੇ ਆ, ਉਹ ਸੈੱਟ ਨਹੀਂ ਰਹੂਗੀ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਦੇ 33, 34 ਇੰਚ ਹੀ ਕਰ ਦਿੰਦੇ ਆ, ਠੀਕ ਹੈ ਜੀ, 34 ਇੰਚ। ਆਪਾਂ 1.5 ਇੰਚ ਦੀ ਕਾਟ ਇਹਨਾਂ ਦੇ ਵੀ ਜ਼ਰੂਰ ਪਾਉਂਦੇ ਆ। ਮੈਂ ਹਰੇਕ ਬਾਟਮ ਦੇ ਵਿੱਚ 1.5 ਇੰਚ ਦੀ ਕਾਟ ਜੋ ਪੌਂਚਾ ਕਹੋਗੇ, ਹਰੇਕ ਵੀਡੀਓ 'ਚ ਹੀ ਮੈਂ ਕਹਿੰਦੀ ਹਾਂ, ਇਸ ਤਰ੍ਹਾਂ ਪੌਂਚਾ ਜਾਂ ਪੱਟ ਕਹੋਗੇ ਤਾਂ ਉਹਦੀ ਆਪਾਂ ਪਾ ਲਾਂਗੇ, ਠੀਕ ਹੈ ਜੀ। ਉਹਦੇ 'ਚ ਪੈਂਦੀ ਹੈ ਇਹ 1.5 ਇੰਚ ਦੀ ਕਾਟ। ਇਸ ਤਰ੍ਹਾਂ 34 ਇੰਚ ਦੀ ਕਟਾਈ ਤੇ ਆਪਾਂ ਮਾਰਕਿੰਗ ਕਰਕੇ ਉਹਨਾਂ ਨੂੰ ਉਤਾਰ ਦੇਣਾ। ਇਸ ਤਰ੍ਹਾਂ ਉਤਾਰ ਲਿਓ। ਆ ਲਓ ਜੀ, ਉਤਾਰਤਾ।
ਆ ਲਓ ਜੀ, ਠੀਕ ਹੈ ਜੀ। 34 ਇੰਚ ਮਾਰਕਿੰਗ ਕਰਕੇ ਇਸ ਤਰ੍ਹਾਂ ਹੁਣ ਆਪਾਂ ਇਹਨਾਂ ਦੇ ਨਾ ਕਿੰਨਾ ਪਾਉਣਾ ਪੌਂਚਾ ਚੌੜਾ, 12 ਇੰਚ, 13 ਇੰਚ, 14 ਇੰਚ, ਜਿੰਨੀ ਤੁਹਾਡੀ ਇੱਛਾ ਨਾ, ਠੀਕ ਹੈ। ਆਪਾਂ 12 ਇੰਚ ਪਾਉਣਾ, ਕੰਨੀ ਤੋਂ ਅਲੱਗ ਪਾਸੇ ਰੱਖ ਕੇ ਕੰਨੀ ਕੱਢ ਦਿਓ, ਕੰਨੀ ਤੋਂ ਪਾਸੇ ਪਾਸੇ ਮਿਣ ਲਓ 12 ਇੰਚ। ਆ ਲਓ ਜੀ, ਆ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ ਹੋ ਗਿਆ। ਆ ਪੌਂਚਾ ਪਾ ਕੇ ਆਪਾਂ ਇਹ ਬੈਲਟ ਪਾ ਦਾਂਗੇ, ਬੈਲਟ 'ਚ ਕੱਪੜਾ ਕੰਮ ਆ ਜਾਂਦਾ, ਠੀਕ ਹੈ ਜੀ। ਉਸ ਤਰ੍ਹਾਂ ਫਿਰ ਸਲਵਾਰ ਦਾ ਕੱਪੜਾ ਵਧੀਆ ਬਣ ਜਾਂਦੀ ਹੈ ਬਾਟਮ। ਆ ਲਓ ਜੀ, ਸਭ ਤੋਂ ਪਹਿਲਾਂ ਕੰਨੀ ਉਤਾਰਾਂਗੇ। ਲਓ ਜੀ, ਆਹ ਕੰਨੀ ਉਤਾਰਤੀ ਆਪਾਂ, ਜਿੱਥੇ ਜਿੱਥੇ ਮਾਰਕਿੰਗ ਕੀਤੀ ਆ ਇਹ ਪੱਲੇ ਉਤਾਰ ਦਾਂਗੇ। ਆਹ ਆਪਣਾ ਪੌਂਚਾ ਹੋ ਗਿਆ, ਆਪਣੇ ਪੌਂਚਾ ਹੋ ਗਿਆ, ਆਪਣੇ ਬੈਲਟ ਹੋ ਗਈ। ਬੈਲਟ ਇੱਦਾਂ ਨਹੀਂ ਵੀ ਇੰਨੀ ਚੌੜੀ ਪੈ ਜੂ, ਜਿੰਨੀ ਕੁ ਆਪਾਂ ਨੂੰ ਤਿਆਰ ਚਾਹੀਦੀ ਉਹ ਕਟਿੰਗ ਕਰ ਲਾਂਗੇ ਆਪਾਂ, ਠੀਕ ਹੈ ਜੀ। ਠੀਕ ਹੈ ਜੀ, ਆਪਾਂ ਕਟਿੰਗ ਕਰਕੇ ਤੁਹਾਨੂੰ ਮਿਲਦੇ ਹਾਂ, ਉਹ ਸਲਵਾਰ ਦਾ ਕੱਪੜਾ ਦੱਸਦੇ ਹਾਂ ਫਿਰ, ਠੀਕ ਹੈ। ਹਲੋ ਜੀ, ਹੁਣ ਆਪਾਂ ਇਹਨਾਂ ਦੀ ਹਨਾ ਪੌਂਚਾ ਕੱਟਤਾ, ਆਹ ਆਪਾਂ ਬੈਲਟ ਕੱਟਦੇ ਹਾਂ। ਬੈਲਟ ਆਪਾਂ ਨੂੰ 22 ਇੰਚ ਤਿਆਰ ਚਾਹੀਦੀ ਹੈ, 2 ਇੰਚ ਮੈਂ ਐਕਸਟਰਾ ਮਾਰਜਨ ਰੱਖਦੇ ਹੋਏ 26 ਦੀ ਕਟਾਈ ਕਰ ਲਾਂਗੇ, ਠੀਕ ਹੈ ਜੀ, 26 ਦੀ। ਤੇ ਕੱਪੜਾ ਥੋੜ੍ਹਾ ਜਿਹਾ 27 ਦੀ ਵੀ ਕਰ ਦਿੰਦੇ ਹਾਂ, ਠੀਕ ਹੈ ਜੀ। 11.5, 22 ਤਿਆਰ ਕਰ ਦਾਂਗੇ ਇਹਨਾਂ ਦੀ। ਹੁਣ ਆਪਾਂ ਇਹਨਾਂ ਦੀ ਚੌੜਾਈ ਦੇਖਣੀ ਹੈ ਬੈਲਟ ਦੀ, ਇਹ 8 ਹੈ, ਠੀਕ ਹੈ ਜੀ। ਹੁਣ ਥੋੜ੍ਹੀ ਜਿਹੀ ਛਾਂਟ ਮਾਰ ਦਿੰਦੇ ਹਾਂ, ਨਹੀਂ ਤਾਂ 6 ਇੰਚ ਹੀ ਬਹੁਤ ਆ ਵੀ ਕਟਾਈ, ਫਿਰ ਫੋਲਡਿੰਗ ਮੋਟੀ, ਥੋੜ੍ਹੀ ਜਿਹੀ ਫੋਲਡਿੰਗ ਮੋਟੀ ਕਰ ਦਾਂਗੇ। ਆਹ ਲਓ ਜੀ, ਆਹ ਲਓ ਜੀ, ਠੀਕ ਹੈ ਜੀ। ਆਹ ਇਹਨਾਂ ਦੀ ਬੈਲਟ ਹੋ ਗਈ। ਪੌਂਚਾ, ਬੈਲਟ, ਕੱਪੜਾ ਆਪਣੇ ਕੰਮ ਆ ਜਾਊਗਾ। ਹੁਣ ਇਹਨਾਂ ਦੀ ਕਰਨੀ ਆਪਾਂ ਸਲਵਾਰ ਦੀ ਕਟਾਈ। ਸਲਵਾਰ ਕਹਿੰਦੇ ਆ, ਬਾਟਮ ਕਹਿੰਦੇ ਆ, ਜਿਵੇਂ ਵੀ ਆ, ਹਨਾ। ਆਹ ਲਓ, ਇਹ ਡਬਲ ਫੋਲਡਿੰਗ ਵਿੱਚ ਘਟੂਗਾ ਕੱਪੜਾ, ਆਪਾਂ ਦੂਜੇ ਲੋਟ ਪਾਵਾਂਗੇ, ਇਹਦੇ ਵਿੱਚ ਪਾ ਦਾਂਗੇ ਆਸਣ, ਠੀਕ ਹੈ ਜੀ। ਆਸਣ ਪਾ ਕੇ ਫਿਰ ਆਪਾਂ ਸਲਵਾਰ ਦੀ ਕਟਾਈ ਕਰ ਦਾਂਗੇ। ਆ ਲਓ ਜੀ, ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜੇ ਫੋਲਡਿੰਗ ਕਰਕੇ ਵੀ ਦੂਹਰਾ ਕੱਪੜਾ ਆਪਣੇ 37, 34 ਇੰਚ ਪੌਂਚੇ ਦੀ ਲੰਬਾਈ ਮਾਰਕਿੰਗ ਕਰਕੇ ਹੈ ਨਾ, ਤੇ 7 ਇੰਚ ਆਪਾਂ ਨੂੰ 8, 9 ਇੰਚ ਝੋਲੀ ਚਾਹੀਦਾ ਹੁੰਦਾ, ਤੇ ਝੋਲੀ ਦਾ ਜੇ ਆਪਣਾ ਪਿੱਛੇ 34 ਇੰਚ ਮਾਰਕਿੰਗ ਕਰਕੇ ਝੋਲੀ ਦਾ ਆਪਣਾ 3 ਜਾਂ 4 ਇੰਚ ਹੀ ਬਚਦਾ ਦੂਹਰੇ ਪੱਲੇ 'ਚ, ਉਹ ਵੀ ਕੋਈ ਚੱਕਰ ਨਹੀਂ, ਉਹ ਵੀ ਉਸ ਤਰ੍ਹਾਂ ਸਲਵਾਰ ਦੀ ਕਟਿੰਗ ਕੀਤੀ ਜਾਂਦੀ ਆ। ਉਹ ਆਪਾਂ ਫਿਰ ਕਿਸੇ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਉੱਦਾਂ ਦੀ ਕਟਿੰਗ ਕਰਕੇ ਵੀ ਦੱਸਾਂਗੇ। ਵੈਸੇ ਆਪਾਂ ਇਸ 'ਚ ਹੀ ਦੇਖ ਲੈਂਦੇ ਹਾਂ ਕਿੰਨਾ ਬਚਦਾ ਗਾ, ਤਾਂ ਫਿਰ ਇਹਦੇ 'ਚ ਹੀ ਦੱਸ ਦਾਂਗੇ, ਠੀਕ ਹੈ ਜੀ। ਨਹੀਂ ਤਾਂ ਫਿਰ ਕਿਸੇ ਦਿਨ ਆਪਾਂ ਨਵੀਂ ਵੀਡੀਓ ਉਹ ਕਰਾਂਗੇ, ਉਹਦੇ ਵਿੱਚ ਤੁਹਾਨੂੰ ਦੱਸ ਦਾਂਗੇ ਜੀ ਵੀ ਜੇ ਕੱਪੜਾ 34 ਇੰਚ ਤੋਂ ਮਾਰਕਿੰਗ ਰਹੇ ਤਾਂ ਹੁਣ ਬੱਤਗੋ ਹੀ ਰਹਿੰਦਾ ਆਪਣੇ ਕੋਲੇ, ਆਪਾਂ ਇਹਦੇ 'ਚ ਆਸਣ ਪਾਵਾਂ ਹੀ ਸਹੀ ਰਹੂਗਾ। ਆਸਣ ਪਾ ਦਾਂਗੇ ਇਹਦੇ ਵਿੱਚ, 14 ਕੁ ਇੰਚ ਦਾ ਪੈ ਜਾਊਗਾ, 14, 15 ਇੰਚ ਲਾਸਟ ਹੁੰਦਾ ਆਸਣ, 15 ਕੁ ਇੰਚ ਦਾ ਪਾ ਦਿਆ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਕੰਨੀ ਉਤਾਰ ਲਿਓ ਪਹਿਲਾਂ। ਇਹ ਚੀਜ਼ ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਬਾਰ-ਬਾਰ ਜ਼ਰੂਰ ਦੱਸਦੀ ਹਾਂ, ਕੰਨੀ ਉਤਾਰ ਲਿਆ ਕਰੋ, ਠੀਕ ਹੈ ਜੀ। ਆ ਕੰਨੀ ਉਤਾਰਾਂਗੇ ਆਪਾਂ, ਕੇਰਾਂ ਮਾਰਕਿੰਗ ਕਰਕੇ ਦੇਖ ਲੈਂਦੇ ਹਾਂ ਵੀ ਕਿੰਨਾ ਕੱਪੜਾ ਆਪਣੇ ਕੋਲੇ ਆਸਣ ਨੂੰ ਰਹਿੰਦਾ, ਕਿੰਨਾ ਉਹ ਹੁੰਦਾ, ਠੀਕ ਹੈ ਜੀ। ਆਪਣੀ 34 ਇੰਚ ਹੈਗਾ ਪੌਂਚਾ, ਤਾਂ 34 ਇੰਚ ਲਾ ਕੇ ਇਸ ਤੋਂ ਬਾਅਦ ਆਪਾਂ 2 14 ਇੱਕ ਇੰਚ ਦਾ ਮਾਰਜਨ 15 ਦਾ ਲਾ ਲਓ, 15 ਦਾ ਲਾ ਲਿਆ, ਠੀਕ ਹੈ ਜੀ। 15 ਦਾ ਇੱਥੋਂ ਤੱਕ ਲਾ ਕੇ ਉਦੋਂ ਬਾਅਦ ਦੇਖ ਲਓ 15 ਬਚਦਾ, ਕਿੰਨਾ ਬਚਦਾ, ਫਿਰ ਉਹਦੇ ਹਿਸਾਬ ਨਾਲ ਐਸਟੀਮੇਟ ਨਾਲ 13, 14 ਜਿੰਨਾ ਪਾ ਦਿਓ, 15 ਆਰਾਮ ਨਾਲ ਬਚਦਾ ਜੀ ਆਪਣੇ ਕੋਲ, 15 ਦਾ ਆਸਣ ਪੈ ਜਾਊਗਾ, ਠੀਕ ਹੈ ਜੀ। ਉਹਦੇ ਨਾਲ ਸਲਵਾਰ ਥੋੜ੍ਹੀ ਜਿਹੀ ਭਾਰੀ ਹੋ ਜਾਊਗੀ, ਠੀਕ ਹੈ ਜੀ। ਹੁਣ 15, ਉੱਥੇ ਆਪਾਂ ਗਾਂਹ 15 ਮੰਨ ਲਿਆ, 34 ਆ ਲੈਣਾ ਇੱਧਰੋਂ, ਇੱਧਰਲੀ ਸਾਈਡ ਜਿਹੜਾ ਆਪਾਂ ਆਸਣ ਵਾਲੀ ਸਾਈਡ 'ਚ ਪਤਾ ਕੀ ਹੁੰਦਾ, ਜਿਵੇਂ ਆਪਾਂ ਝੋਲੀ ਦਾ 9 ਇੰਚ 10 ਦਾ ਲਾ ਕੇ ਕੱਟ ਬੰਦ ਕਰ ਦਿੰਦੇ ਹਾਂ। ਆਸਣ 'ਚ ਇਹ ਚੀਜ਼ ਆ ਦੇਖੋ, 15 ਦਾ ਲਾ ਲਿਆ, 15 ਦਾ ਲਾ ਕੇ ਇੱਥੋਂ ਆਪਾਂ ਰੱਖਣਾ ਗਾ 2 ਇੰਚ ਕੁੰਦੇ ਦਾ, 2.5 ਰੱਖ ਲਓ। ਆ ਲਓ ਜੀ, 2.5 ਰੱਖ ਲਿਆ। ਹੁਣ ਆਪਾਂ ਇੱਧਰਲੇ ਪਾਸੇ ਜਿਹੜਾ ਆਹ ਲਾਉਣਾ, ਇਹ 34 ਇੰਚ ਲਾ ਹੀ ਲਿਆ, ਫਿਰ ਇੱਥੋਂ 2.5 ਰੱਖ ਲਓ, ਠੀਕ ਹੈ ਜੀ। 2.5, ਅੱਧਾ ਇੰਚ ਇਹਦਾ ਆਪਾਂ ਕੰਨੀ ਕੱਢਣੀ ਹੈ ਨਾ, ਠੀਕ ਹੈ। ਤੇ ਆਹ ਆਪਣੇ ਕੋਲ ਹੈਗਾ 15, ਓਕੇ ਹੋ ਗਿਆ ਜੀ। 15 ਓਕੇ ਹੋਣ ਤੋਂ ਬਾਅਦ ਇਹਨੂੰ ਨਾਪ ਲਓ ਸਾਰੇ ਨੂੰ, ਆਹ ਨਾਪ ਲਓ ਕਿੰਨਾ ਬਣਦਾ ਸਾਰਾ, 49, 49, ਠੀਕ ਹੈ। ਇੱਧਰੋਂ ਫੇਰ ਲਾ ਲਓ 49 ਦਾ ਨਿਸ਼ਾਨ, ਕੇਰਾਂ ਲਾ ਲਓ, ਫਿਰ ਤਾਂ ਆਪਾਂ ਪਹਿਲਾਂ ਉੱਥੇ ਨਿਸ਼ਾਨ ਲੱਗ ਜੂ, ਆਪਾਂ ਨੂੰ ਉੱਥੋਂ ਐਸਟੀਮੇਟ ਲੈਣਾ ਸੌਖਾ ਹੋ ਜਾਊਗਾ ਵੀ ਕਿੱਥੋਂ ਆਪਾਂ 34 ਇੰਚ ਦਾ ਲੈਣਾ, ਠੀਕ ਹੈ। ਆ ਲਓ, 15 ਇੰਚ ਲੱਗ ਹੀ ਗਿਆ। ਵੈਸੇ ਤਾਂ ਇੱਥੋਂ ਹੀ ਆਪਣੇ 15 ਇੰਚ ਕੱਢ ਕੇ ਇੱਧਰੋਂ ਸਿੱਧਾ 34 ਇੰਚ ਦਾ ਲਿਆ ਜਾ ਸਕਦਾ। ਇਹ ਮੈਂ ਤੁਹਾਨੂੰ ਵੀਡੀਓ 'ਚ ਦੱਸਣ ਮਾਰਿਆਂ ਨੂੰ, ਕਈ ਵਾਰ ਆਪਾਂ ਕੰਫਿਊਜ਼ ਹੋ ਜਾਂਦੇ ਹਾਂ। ਤਾਂ ਇਸ ਤਰ੍ਹਾਂ 34 ਦਾ ਹੋ ਗਿਆ, ਠੀਕ ਹੈ ਜੀ। ਹੁਣ ਇੱਥੋਂ ਚੱਕਣਾ ਕੱਪੜਾ 34 ਇੰਚ ਤੋਂ ਉਤਾਰ ਦੇਣਾ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਇਹ ਆਪਾਂ ਹੁਣ ਜਿਹੜਾ ਇਹਦੇ ਵਿੱਚ ਆਸਣ ਪਾਤਾ ਨਾ, ਇਹਦੇ ਨਾਲ ਸਲਵਾਰ ਹੌਲੀ ਨਹੀਂ ਬਣੂਗੀ। ਆ ਜਿਹੜਾ ਹੁਣ ਆਹ ਕੱਪੜਾ ਉਤਰਿਆ, ਇਹਦਾ ਆਸਣ ਪੈਣਾ ਜੀ। ਇਹ ਆਪਣੇ ਕੋਲੇ 14 ਇੰਚ ਤਿਆਰ ਹੈਗਾ, ਠੀਕ ਹੈ। 15 ਇੰਚ ਦੀ ਕਟਾਈ ਹੈ ਇਹਦੀ, 14 ਇੰਚ ਇਹ ਤਿਆਰ ਰਹਿ ਜੂਗਾ ਆਸਣ ਦੀਆਂ ਉਹ ਕਾਟਾਂ ਪੈ ਕੇ, ਠੀਕ ਹੈ ਜੀ। ਹੁਣ ਜਿਹੜਾ ਚਾਰੇ ਪਾਸਿਓਂ ਬੰਦ ਆ ਇਹਦੇ ਵਿੱਚ, ਇੱਥੇ ਆਪਾਂ ਲਾ ਲਾਂਗੇ। ਆਪਾਂ ਨੂੰ ਝੋਲੀ ਕਿੰਨੀ ਚਾਹੀਦੀ ਹੈ? 9, 4 ਇੰਚ ਉਹਦੀ 12 ਹੋ ਗਈ। ਇੱਥੇ ਆਪਾਂ ਲਾ ਲਾਂਗੇ 14, 14.5 ਤੇ ਲਾ ਲਓ। ਇਹਨਾਂ ਨੂੰ ਇਸ ਤਰ੍ਹਾਂ ਮਿਲਾ ਲਓ, ਠੀਕ ਹੈ ਜੀ। ਆ ਲਓ, ਇਹ ਆਸਣ ਹੋ ਗਿਆ ਤੁਹਾਡਾ। ਆਹ ਵਾਲਾ ਆਸਣ ਪੈ ਜੂਗਾ, ਫਾਲਤੂ ਕੱਪੜਾ ਨਿਕਲ ਜੂਗਾ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਇਹਦੀ ਕਟਾਈ ਕਰਦੇ, ਫਿਰ ਮੈਂ ਤੁਹਾਨੂੰ ਆਸਣ ਰੱਖ ਕੇ ਬਰਾਬਰ ਤੇ ਚੰਗੀ ਤਰ੍ਹਾਂ ਸਮਝਾਵਾਂਗੇ ਆਪਾਂ, ਠੀਕ ਹੈ ਜੀ। ਆਹ ਤਰ੍ਹਾਂ ਇਸ ਤਰ੍ਹਾਂ ਕਟਾਈ ਕਰ ਲਓ ਇਹਦੀ। ਆ ਲਓ ਜੀ, ਆ ਇਹਦੇ ਨਾਲ ਮੈਚ ਕਰਤਾ, ਕਟਾਈ ਕਰ ਦਿਓ। ਤਾਂ ਹੁਣ ਮੈਂ ਪਹਿਲਾਂ ਸਭ ਤੋਂ ਪਹਿਲਾਂ ਕੰਨੀ ਉਤਾਰ ਲਾਂ, ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਹਾਂਜੀ, ਆ ਦੇਖੋ, ਆਪਾਂ ਕੰਨੀ ਉਤਾਰਤੀ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਆਪਾਂ ਕਟਾਈ ਕਰਨੀ ਆ। ਆ ਲਓ ਜੀ, ਠੀਕ ਹੈ, ਇੱਦਾਂ ਰੱਖਦੇ ਹੋਏ ਇੱਦਾਂ ਵੀ ਆਪਾਂ ਨਿਸ਼ਾਨ ਉਹ ਮਾਰਕਿੰਗ ਜਿਹੜੀ ਕੀਤੀ ਵੀ ਹੈ, ਮਾਰਕਿੰਗ ਨਾਲ ਮਾਰਕਿੰਗ ਮਿਲਾ ਕੇ, ਹੈ ਨਾ, ਉਹ ਕਟਿੰਗ ਕਰ ਸਕਦੇ ਆ। ਤੇ ਇਸ ਤੋਂ ਬਾਅਦ ਨਾ ਆਪਾਂ ਜਿਵੇਂ ਫਿਰ ਕਿਸੇ ਵੀਡੀਓ 'ਚ ਦੱਸਾਂਗੇ, ਜਿਵੇਂ ਹੁਣ ਇੱਥੋਂ ਕੱਟ ਇੱਦਾਂ ਲਾ ਲਿਆ, ਇੱਧਰੋਂ ਕੱਟ ਲਾ ਲਿਆ, ਮੁੜ ਕੇ ਇਹਦੀ ਆਹ ਚੀਜ਼ ਦੀ ਇੱਦਾਂ ਫੋਲਡਿੰਗ ਕਰ ਲੈਣੀ ਆ ਇਸ ਤਰ੍ਹਾਂ, ਠੀਕ ਹੈ। ਉਹ ਆਪਾਂ ਫੇਰ ਕਿਸੇ ਵੀਡੀਓ 'ਚ ਦੱਸਾਂਗੇ ਚੰਗੀ ਤਰ੍ਹਾਂ ਤੁਹਾਨੂੰ ਵੀ ਉਹ ਉੱਦਾਂ ਵੀ ਸਲਵਾਰ ਦੀ ਪਰਫੈਕਟ ਕਟਿੰਗ ਕੀਤੀ ਜਾਂਦੀ ਹੈ, ਉੱਦਾਂ ਵਲ ਨਹੀਂ ਰਹੂਗਾ ਕੋਈ ਵੀ, ਠੀਕ ਹੈ ਜੀ। ਆਪਾਂ ਫੇਰ ਜਦੋਂ ਕਟਿੰਗ ਕੀਤੀ ਨਾ, ਤਾਂ ਫੇਰ ਉਹਦੇ 'ਚ ਦੱਸਾਂਗੇ ਤੁਹਾਨੂੰ ਇਹ ਵੀਡੀਓ ਵੀ, ਠੀਕ ਹੈ। ਹੁਣ ਆਹ ਪੱਲਾ ਚੱਕ ਲਓ, ਆਹ ਚੱਕ ਲਓ, ਕੋਈ ਗੱਲ ਨਹੀਂ, ਕੋਈ ਮਰਜ਼ੀ ਚੱਕ ਲਓ, ਠੀਕ ਹੈ ਜੀ। ਇਹਨਾਂ ਨੂੰ ਦੋਨਾਂ ਨੂੰ ਇੱਕ ਦੂਜੇ ਦੇ ਉੱਪਰ ਰੱਖ ਲਓ ਇਸ ਤਰ੍ਹਾਂ। ਆ ਲਓ ਜੀ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ ਗਾ, ਮੇਰੀਆਂ ਭੈਣਾਂ ਜਿਹੜੀਆਂ ਨਵੀਆਂ ਹਨਾ ਹਜੇ ਕੰਮ ਸਿੱਖ ਰਹੇ ਆ, ਉਹਨਾਂ ਲਈ ਇਹ ਚੀਜ਼ ਵੀ ਔਖੀ ਆ। ਆਪਾਂ ਨੂੰ ਥੋੜ੍ਹਾ ਸੌਖਾ ਲੱਗਦਾ, ਉਹਨਾਂ ਲਈ ਇਹ ਚੀਜ਼ ਵੀ ਬਹੁਤ ਔਖੀ ਹੁੰਦੀ ਆ, ਕੇਰਾਂ ਹੁੰਦਾ ਗਾ। ਕੋਈ ਗੱਲ ਨਹੀਂ, ਹੌਲੀ ਹੌਲੀ ਬੰਦਾ ਸਿੱਖ ਜਾਂਦਾ ਹਰੇਕ ਕੰਮ, ਠੀਕ ਹੈ ਜੀ। ਕੋਈ ਇੱਕ ਨਾ ਕੋਈ ਵੀ ਕੰਮ ਆ, ਜਦੋਂ ਆਪਾਂ ਕਹਿ ਦਈਏ ਵੀ ਆਪਾਂ ਨਹੀਂ ਕਰ ਸਕਦੇ, ਆਪਾਂ ਢੇਰੀ ਢਾਹ ਦਈਏ, ਤਾਂ ਨਹੀਂ ਹੋਊਗਾ, ਠੀਕ ਆ। ਹਰੇਕ ਹਰ ਵਾਰੀ ਆਪਣੇ ਦਿਮਾਗ 'ਚ ਇਹ ਗੱਲ ਹੀ ਰੱਖਿਆ ਕਰੋ ਵੀ ਇਹ ਕੰਮ ਈਜੀ ਆ ਮੇਰੇ ਲਈ, ਮੈਂ ਕਰ ਸਕਦਾ, ਠੀਕ ਹੈ ਜੀ। ਇਸ ਤਰ੍ਹਾਂ ਰੱਖਾਂਗੇ ਤਾਂ ਆਪਾਂ ਕਾਮਯਾਬ ਹੋਵਾਂਗੇ, ਠੀਕ ਹੈ ਜੀ। ਹਰੇਕ ਕੰਮ ਸੌਖਾ, ਔਖੇ ਤੋਂ ਔਖਾ ਕੰਮ ਵੀ ਸੌਖਾ ਹੋ ਜਾਂਦਾ। ਆ ਲਓ ਜੀ, ਹੁਣ ਆਹ ਤੁਸੀਂ ਦੇਖੋ, ਆਪਾਂ ਕੱਟ ਲਿਆ ਨਾ, ਇਹ ਕੱਟਣ ਤੋਂ ਬਾਅਦ ਜਿਹੜਾ ਆਪਾਂ ਆਸਣ 15 ਇੰਚ ਦੀ ਮਾਰਕਿੰਗ ਕਰਕੇ ਇੱਥੇ ਮੈਂ ਰੱਖੀ ਸੀਗੀ ਤੁਹਾਡੇ ਸਾਹਮਣੇ। ਆ ਲਓ ਜੀ, ਇਸ ਤਰ੍ਹਾਂ ਰੱਖ ਲੈਣੇ ਆਪਾਂ। ਆਹ ਸਲਵਾਰ ਦੇ ਕੁੰਦੇ ਹੋ ਗਏ ਤੇ ਆਹ ਪੌਂਚਾ ਹੋ ਗਿਆ। ਮਾਰਕਿੰਗ ਚਲ ਕੋਈ ਨਹੀਂ, ਆਪਾਂ ਇੱਧਰਲੇ ਪਾਸੇ ਦੁਬਾਰਾ ਕਰਕੇ ਤੁਹਾਨੂੰ ਦੱਸ ਦਿੰਦੇ ਆ, ਮਾਰਕਿੰਗ ਕਰਕੇ ਦੱਸ ਦਿੰਦੇ ਆ। ਆ ਲਓ ਜੀ, ਆਹ ਜਿਹੜੇ ਚਾਰੇ ਕੁੰਦੇ ਆ, ਇਹਨਾਂ ਨਾਲ ਚਾਰਾਂ ਨਾਲ ਮਿਲਨੇ ਆ, ਠੀਕ ਹੈ ਜੀ। ਇੱਥੋਂ ਆਪਾਂ ਕਾਟ ਪਾਉਂਦੇ ਆ। ਹੁਣ ਤੁਹਾਨੂੰ ਦੱਸਦੀ ਹਾਂ ਮੈਂ, ਜਿਹੜਾ ਇੱਕ ਚੀਜ਼ ਬੰਦ ਆ ਨਾ ਤੇ ਇੱਕ ਪਾਸੇ ਦਾ ਕੁੰਦੇ ਦਾ ਮੂੰਹ, ਇਹਨੂੰ ਖੋਲ੍ਹ ਲਓ, ਇਸ ਤਰ੍ਹਾਂ ਕਟਿੰਗ ਕਰ ਦਿਓ, ਖੋਲ੍ਹ ਲਓ, ਕਟਿੰਗ ਕਰ ਦਿਓ, ਜਿਵੇਂ ਜਿਵੇਂ ਤੁਹਾਨੂੰ ਲੋਟ ਲੱਗਦਾ ਹੋਵੇ। ਆਹ ਕੰਨੀ ਵੀ ਆਪਾਂ ਕੱਟ ਦੇਣੀ ਆ। ਆਹ ਲਓ ਜੀ, ਠੀਕ ਹੈ ਜੀ। ਠੀਕ ਹੈ ਜੀ, ਇਸ ਤਰ੍ਹਾਂ ਇਹਨੂੰ ਰੱਖ ਲੈਣਾ ਇੱਦਾਂ ਇੱਦਾਂ, ਠੀਕ ਹੈ ਜੀ। ਹੁਣ ਆਪਾਂ ਜੇ ਝੋਲੀ ਆ 9 ਇੰਚ ਤੇ ਪਾਉਣੀ ਆ। ਆਹ ਲਓ ਜੀ, 9 ਇੰਚ ਦੀ ਮਾਰਕਿੰਗ ਕਰਾਂਗੇ ਇੱਥੋਂ ਇੱਥੋਂ। 4 ਇੰਚ ਉਹਦਾ 12 ਹੋ ਗਿਆ, 9.5, 9 ਦੀ ਕਰ ਲਓ, ਬਹੁਤ ਆ ਜੀ। ਠੀਕ ਆ, ਉਸ ਤੋਂ ਬਾਅਦ ਇਹਨੂੰ ਇੱਦਾਂ ਮਿਲਾ ਦੇਣਾ। ਸਕੇਲ ਪੱਟੀ ਨਾਲ ਲੱਗੂ, ਇੱਥੇ ਸਕੇਲ ਪੱਟੀ ਲਾਇਓ। ਆ ਲਓ ਜੀ, ਇੱਥੇ ਸਕੇਲ ਪੱਟੀ ਲਾ ਲਓ ਇੱਧਰ। ਓਕੇ, ਹੁਣ ਆਪਣਾ ਆਸਣ ਰਹਿ ਗਿਆ, ਤੁਹਾਨੂੰ ਮੈਂ ਦੱਸਦੀ ਹਾਂ, ਇੰਚ। ਠੀਕ ਹੈ, ਪਰਫੈਕਟ ਕਟਿੰਗ ਹੋ ਗਈ ਪੂਰੀ। ਠੀਕ ਹੈ ਜੀ, ਹੁਣ ਆਪਣੇ ਕੋਲੇ ਆਸਣ ਰਹਿ ਗਿਆ ਇੱਥੇ 14 ਇੰਚ। 14 ਹੀ ਮੈਂ ਤੁਹਾਨੂੰ ਕਿਹਾ ਸੀ, 15 ਇੰਚ ਦਾ ਰੱਖ ਕੇ ਚੱਲੋਗੇ ਤਾਂ 14 ਇੰਚ ਆਪਣੀ ਫਿਰ ਆਹ ਕਟਾਈ ਪੈ ਜਾਂਦੀ ਹੈ। ਇੱਥੇ ਜਿਹੜੇ ਆਹ ਵਾ, ਆਹ ਕਟਿੰਗ ਕਰ ਦਾਂਗੇ ਆਪਾਂ ਇਸ ਤਰ੍ਹਾਂ। ਜਿਹੜਾ ਆਪਣੇ ਇੱਧਰਲਾ ਆਹ ਵਾਲਾ ਕੱਪੜਾ, ਇਹ ਆਪਾਂ ਗਲੇ ਦੀ ਕਟਾਈ ਤੇ ਅਸੀਂ ਬੈਕ ਪੱਲੇ ਲਈ ਗਲੇ ਦੀ ਚਾਹੀਦੀ ਹੁੰਦੀ ਹੈ ਨਾ ਕਾਂਤਰ, ਉਹ ਯੂਜ਼ ਕਰ ਸਕਦੇ ਹਾਂ, ਠੀਕ ਹੈ ਜੀ। ਆਹ ਲਓ ਜੀ, ਆਹ ਕੁੰਦੇ ਹੋ ਗਏ, ਆਹ ਕੁੰਦੇ ਹੋ ਗਏ, ਆਸਣ ਹੋ ਗਿਆ, ਆਹ ਇਸ ਦੇ ਪੌਂਚਾ ਹੋ ਗਿਆ, ਆਹ ਇਸ ਦੀ ਬੈਲਟ ਹੋ ਗਈ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਕਿਸੇ ਵੀ ਚੀਜ਼ ਦੀ ਨਾ ਸਮਝ ਆਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਧੰਨਵਾਦ।